ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਬਿਹਾਰ ਚੋਣਾਂ ਤੇ ਡੋਮਾ ਪ੍ਰੀਤ ਸਿੰਘ ਦੀ ਤੀਹ ਨਵੰਬਰ ਨੂੰ ਹੋਣ ਵਾਲੀ ਭੀਮ ਰੈਲੀ ਦੀਆਂ ਤਿਆਰੀਆਂ ਦੀ ਚਰਚਾ ਕਰਨ ਲਈ ਕਾਂਗਰਸ ਕੇਕੇਸੀ ਵਿਭਾਗ ਪੰਜਾਬ ਦੇ ਚੇਅਰਮੈਨ ਕਿਰਨਜੀਤ ਸਿੰਘ ਗਹਿਰੀ, ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਡੋਮਾ ਪ੍ਰੀਤ ਸਿੰਘ ਪੰਜਾਬ ਦੀ ਪ੍ਰਧਾਨਗੀ ਹੇਠ ਹੋਈ। ਨੇਤਾਵਾਂ ਨੇ ਬਿਹਾਰ ਚੋਣਾਂ ਵਿੱਚ ਕਾਂਗਰਸ ਇੰਡੀਆ ਗੱਠਜੋੜ ਦੀ ਹੋਈ ਹਾਰ ਬਾਰੇ ਬੋਲਦਿਆਂ ਕਿਹਾ ਕਿ ਸਪੈਸ਼ਲ ਰੇਲ ਗੱਡੀਆਂ ਰਾਹੀਂ ਜਾਅਲੀ ਵੋਟ ਪਵਾਉਣ ਲਈ ਲੱਖਾਂ ਵੋਟਰਾਂ ਨੂੰ ਲਿਜਾਇਆ ਗਿਆ ਤੇ ਚੋਣ ਪ੍ਰਚਾਰ ਦੇ ਚੱਲਦਿਆਂ
ਕੁਲਦੀਪ ਵਿੱਚ।
ਮੈਂ ਕਿਰਨਜੀਤ ਸਿੰਘ ਗਹਿਰੀ,
ਔਰਤਾਂ ਦੇ ਖਾਤਿਆਂ ਦੇ ਵਿੱਚ ਦਸ ਹਜ਼ਾਰ ਰੁਪਏ ਪਾਏ ਗਏ। ਵੋਟ ਮਸ਼ੀਨਾਂ ਵਿੱਚ ਜਾਅਲੀ ਵੋਟ ਫੜਨ ਦੀ ਸੁਵਿਧਾ ਬੰਦ ਕੀਤੀ ਗਈ। ਅਜਿਹੇ ਕਈ ਹੋਰ ਸਬੂਤ ਮਿਲ ਰਹੇ ਹਨ। ਚੋਣ ਕਮਿਸ਼ਨ ਦੇ ਬਿਆਨ ਰਾਹੀਂ ਦੱਸੀ ਗਈ ਵੋਟਾਂ ਦੀ ਗਿਣਤੀ ਇੱਕ ਦਿਨ ਬਾਅਦ ਤਿੰਨ ਲੱਖ ਵਧਣਾ, ਇਹ ਭਾਜਪਾ ਤੇ ਚੋਣ ਕਮਿਸ਼ਨ ਦੀ ਸਾਜ਼ਿਸ਼ ਸਾਫ਼ ਨਜ਼ਰ ਆ ਰਹੀ ਹੈ। ਅਜਿਹਾ ਕਰਕੇ ਇਹਨਾਂ ਨੇ ਲੋਕਤੰਤਰ ਦਾ ਕਤਲ ਕੀਤਾ ਹੈ। ਗਹਿਰੀ ਨੇ ਕਿਹਾ ਕਿ ਮਾਣਯੋਗ ਸੁਪਰੀਮ ਕੋਰਟ ਨੂੰ ਇਸ ਦਾ ਸੌ ਮੋਟੇ ਲੈ ਕੇ ਚੋਣ ਰੱਦ ਕਰਕੇ ਬੈਲਟ ਪੇਪਰ ਰਾਹੀਂ ਸਮਰੀ- ਸੁਪਰੀਮ ਕੋਰਟ ਆਪਣੀ ਨਿਗਰਾਨੀ ਹੇਠ ਚੋਣ ਕਰਵਾਵੇ। ਇਸ ਸਮੇਂ ਉਹਨਾਂ ਨਾਲ ਸਰਦਾਰ ਬੋਹੜ ਸਿੰਘ ਘਾਰੂ, ਵਾਈਸ ਚੇਅਰਮੈਨ ਨੈਸ਼ਨਲ ਮਹਾਪੰਚਾਇਤ, ਤੇ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂ ਸਾਹਿਬਾਨ ਸਨ ਤੇ ਇਸ ਸਮੇਂ ਇਹਨਾਂ ਨੇ ਕਈ ਨਿਯੁਕਤੀਆਂ ਵੀ ਕੀਤੀਆਂ। ਆਓ ਦੇਖਦੇ ਹਾਂ ਬਠਿੰਡੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪ੍ਰੀਤ ਸਿੰਘ, ਤੇ ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਤੀਹ ਤਰੀਕ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਡੋਮਾ ਪ੍ਰੀਤ ਸਿੰਘ ਦੇ ਬੈਨਰ ਹੇਠ ਇੱਕ ਵਿਸ਼ਾਲ ਰੈਲੀ ਕਰਨ ਜਾ ਰਹੇ ਹਾਂ, ਜਿਸ ਰੈਲੀ ਦਾ ਮਕਸਦ ਹੈ ਸੰਵਿਧਾਨ ਬਚਾਉਣਾ, ਲੋਕਤੰਤਰ ਬਚਾਉਣਾ, ਮਨਰੇਗਾ ਦਾ ਜਿਹੜਾ ਕੰਮ ਬੰਦ ਕਰ ਰਹੀ ਹੈ ਸਰਕਾਰ ਉਹਨੂੰ ਲਾਗੂ ਕਰਾਉਣਾ ਔਰ ਚੀਫ ਜਸਟਿਸ ਬੀ ਆਰ ਗਵਈ ਸਾਹਿਬ ਦਾ ਅਪਮਾਨ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣਾ, ਬਾਈ ਪੂਰਨ ਕੁਮਾਰ ਆਈ ਪੀ ਐਸ ਜਿਨ੍ਹਾਂ ਨੂੰ ਸੁਸਾਈਡ ਕਰਨ ਵਾਸਤੇ ਮਜਬੂਰ ਕੀਤਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ, ਤਾਂ ਈ ਵੀ ਐਮ ਦੇ ਖਿਲਾਫ ਇੱਕ ਲਹਿਰ ਮਜ਼ਬੂਤ ਕਰਨਾ ਸਮੇਂ ਦੀ ਲੋੜ ਹੈ। ਤੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ, ਵਿਸ਼ੇਸ਼ ਕਰਕੇ ਲੋਕਤੰਤਰ ਨੂੰ ਬਚਾਉਣ ਦੇ ਲਈ, ਰਾਖਵਾਂਕਰਨ ਨੂੰ ਬਚਾਉਣ ਦੇ ਲਈ, ਰਾਖਵਾਂਕਰਨ ਦੀ ਹੱਦ ਪੰਜਾਹ ਪਰਸੈਂਟ ਤੋਂ ਵਧਾਉਣ ਲਈ ਤੇ ਜਿਹੜੀ ਜਨਗਣਨਾ ਸਰਕਾਰ ਕਰਾਉਣ ਤੋਂ ਜਿਹੜੀ ਹੈ ਕਤ ਰਹੀ ਹੈ, ਪਿੱਛੇ ਹਟ ਰਹੀ ਹੈ, ਉਹ ਜਨਗਣਨਾ ਕਰਵਾਉਣ ਲਈ ਸਰਕਾਰ ਦੇ ਉੱਪਰ ਦਬਾਅ ਬਣਾਉਣਾ, ਕਿਉਂਕਿ ਭਾਰਤ ਦਾ ਸੰਵਿਧਾਨ, ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਇਹ ਕਹਿੰਦਾ ਹੈ, ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ। ਜਿਹੜੀ ਲੜਾਈ ਰਾਹੁਲ ਗਾਂਧੀ ਨੇ ਸ਼ੁਰੂ ਕੀਤੀ, ਜਿਹੜੀ ਲੜਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸ਼ੁਰੂ ਕੀਤੀ ਸੀ, ਉਸ ਲੜਾਈ ਨੂੰ ਡਾਕਟਰ ਉਦਿਤ ਰਾਜ ਜੀ ਕੋਣੇ ਕੋਣੇ ਤੱਕ ਲਿਜਾ ਲੈ ਕੇ ਜਾਣ ਵਾਸਤੇ ਯਤਨ ਕਰ ਰਹੇ ਨੇ। ਸੋ ਆਓ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੀਹ ਤਰੀਕ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ 'ਚ ਆਪਾਂ ਪਹੁੰਚ ਕੇ ਸੰਵਿਧਾਨ ਦੀ ਰੱਖਿਆ ਕਰੀਏ, ਲੋਕਤੰਤਰ ਦੀ ਰੱਖਿਆ ਕਰੀਏ, ਮਨਰੇਗਾ ਸਕੀਮ ਦੀ ਰੱਖਿਆ ਕਰੀਏ ਤੇ ਆਬਾਦੀ ਮੁਤਾਬਕ ਆਪਦੀ ਬਣਦੀ ਹਿੱਸੇਦਾਰੀ ਲੈਣ ਲਈ ਇੱਕ ਲੜਾਈ ਜਿਹੜੀ ਹੈ ਉਹਨੂੰ ਤੇਜ਼ ਕਰਨ ਦਾ ਕੰਮ ਆਪਾਂ ਕਰੀਏ, ਤਾਂ ਹੀ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਪੂਰਾ ਹੋ ਸਕਦਾ। ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਡੋਮਾ ਪਰਿਸੰਘ ਦੀ, ਨੈਸ਼ਨਲ ਦਲਿਤ ਮਹਾਪੰਚਾਇਤ ਦੀ ਤੇ ਕੇਕੇਸੀ ਦੇ ਅਹੁਦੇਦਾਰਾਂ ਦੀ, ਜਿਹਦੇ 'ਚ ਸੁਰਿੰਦਰ ਜੀ ਨੂੰ ਵਾਈਸ ਚੇਅਰਮੈਨ ਬਣਾਇਆ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਤਰਸੇਮ ਅਟਵਾਲ ਦੀ ਅਗਵਾਈ ਦੇ ਵਿੱਚ। ਬੀਬੀ ਮਨਜੀਤ ਕੌਰ ਸਾਡੇ ਨਾਲ ਖੜ੍ਹੇ ਹੈ, ਇਹਨਾਂ ਨੂੰ ਅਸੀਂ ਬਣਾਇਆ ਹੈ ਰਾਮਪੁਰਾ ਬਲਾਕ ਦਾ ਪ੍ਰਧਾਨ ਬਣਾਇਆ। ਇਹ ਸਾਥੀ ਪਰਮਜੀਤ ਜੀ, ਉਹਨਾਂ ਨੂੰ ਸੈਕਟਰੀ ਬਣਾਇਆ ਫਿਰੋਜ਼ਪੁਰ ਦਾ। ਤੋਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਫਿਰੋਜ਼ਪੁਰ ਦੇ ਪ੍ਰਧਾਨ ਤਰਸੇਮ ਅਟਵਾਲ ਜੀ, ਫਰੀਦਕੋਟ ਦੇ ਪ੍ਰਧਾਨ ਸਾਡੇ ਵਾਈਸ ਪ੍ਰਧਾਨ ਹੈਗੇ ਬੋਹੜ ਸਿੰਘ ਘਾਰੂ ਜੀ, ਬਠਿੰਡਾ ਦੇ ਚੇਅਰਮੈਨ ਸਾਡੇ ਹੈਗੇ ਆ ਗੁਰਜੰਟ ਸਿੰਘ ਜੀ ਗਹਿਰੀ ਭਾਗੀ ਪੰਚ, ਤੇ ਮਨਰੇਗਾ ਦੇ ਨਾਲ ਸੰਬੰਧਿਤ ਤੇ ਡੋਮਾ ਪਰਿਸੰਘ ਨਾਲ ਸੰਬੰਧਿਤ ਤੇ ਕੇਕੇਸੀ ਕਾਂਗਰਸ ਨਾਲ ਸੰਬੰਧਿਤ, ਨੈਸ਼ਨਲ ਦਲਿਤ ਮਹਾਪੰਚਾਇਤ ਨਾਲ ਸੰਬੰਧਿਤ ਵੱਖ-ਵੱਖ ਅਹੁਦੇਦਾਰ ਸਾਥੀਆਂ ਨੇ ਹਿੱਸਾ ਲਿਆ ਤੇ ਤੀਹ ਤਰੀਕ ਨੂੰ ਵੱਡੀ ਗਿਣਤੀ 'ਚ ਪੰਜਾਬ ਤੋਂ ਜਿਹੜੇ ਲੋਕ ਹੈ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚਣਗੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਸਾਰਿਆਂ ਨੂੰ ਜਾ ਕੇ ਰਾਮਲੀਲਾ ਮੈਦਾਨ 'ਚ ਹਾਜ਼ਰੀ ਲਵਾਉਣੀ ਚਾਹੀਦੀ ਹੈ, ਤਾਂ ਹੀ ਬਾਬਾ ਸਾਹਿਬ ਅੰਬੇਡਕਰ ਦਾ ਅਧੂਰਾ ਸੁਪਨਾ ਅਸੀਂ ਪੂਰਾ ਕਰ ਸਕਦੇ ਹਾਂ, ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਬਚਾ ਸਕਦੇ ਹਾਂ। ਭਾਰਤ ਦੇ ਲੋਕਤੰਤਰ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਬਣਦਾ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।